ਹੁਸ਼ਿਆਰਪੁਰ 'ਚ ਮਹਿਲਾ ਦਾ E-RIKSHA 'ਚ ਡਿੱਗਿਆ ਜ਼ਰੂਰੀ ਕਾਗਜ਼ਾਤਾਂ ਨਾਲ ਭਰਿਆ ਪਰਸ, ਚਾਲਕ ਨੇ ਪੁਲਿਸ ਤੱਕ ਪਹੁੰਚ ਕਰਕੇ ਮਹਿਲਾ ਨੂੰ ਲੱਭ ਕੇ ਪਰਸ ਕੀਤਾ ਵਾਪਸ। ਅੱਜ ਦੇ ਸਮੇਂ 'ਚ ਜਿੱਥੇ ਜ਼ਿਆਦਾਤਰ ਲੋਕ ਧੋਖੇ ਅਤੇ ਹੋਰਨਾਂ ਛੋਟੇ ਰਸਤਿਆਂ ਰਾਹੀਂ ਪੈਸੇ ਕਮਾਉਣ ਦੇ ਸਰੋਤ ਲੱਭਦੇ ਫਿਰਦੇ ਨੇ, ਉੱਥੇ ਹੀ ਅੱਜ ਦੇ ਇਸ ਸਮਾਜ 'ਚ ਕੁਝ ਲੋਕ ਅਜਿਹੇ ਵੀ ਨੇ ਜੋ ਸਿਰਫ ਤੇ ਸਿਰਫ ਹੱਕ ਸੱਚ ਦੀ ਕਮਾਈ 'ਚ ਹੀ ਯਕੀਨ ਰੱਖਦੇ ਨੇ ਤੇ ਕਿਸੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਠੱਗੀ ਜਾਂ ਧੋਖਾਧੜੀ ਨਹੀਂ ਕਰਦੇ। ਇਸੇ ਤਰ੍ਹਾਂ ਦੀ ਇਮਾਨਦਾਰੀ ਦਾ ਇੱਕ ਤਾਜ਼ਾ ਮਾਮਲਾ ਹੁਸ਼ਿਆਰਪੁਰ ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ E-RIKSHA 'ਚ ਸਫ਼ਰ ਕਰ ਰਹੀ ਮਹਿਲਾ ਦਾ ਪਰਸ ਉਕਤ ਰਿਕਸ਼ਾ 'ਚ ਡਿੱਗ ਪਿਆ, ਜਿਸ ਵਿੱਚ ਪੈਸੇ, ਜ਼ਰੂਰੀ ਕਾਗਜ਼ਾਤ ਅਤੇ ਮੋਬਾਈਲ ਫੋਨ ਸੀ, ਜਿਸ ਤੋਂ ਬਾਅਦ ਰਿਕਸ਼ਾ ਦੇ ਚਾਲਕ ਵੱਲੋਂ PCR ਅਧਿਕਾਰੀ ਸੁਭਾਸ਼ ਭਗਤ ਤੱਕ ਪਹੁੰਚ ਕਰਕੇ ਮਹਿਲਾ ਨੂੰ ਲੱਭਿਆ ਤੇ ਫਿਰ ਪੁਲਿਸ ਦੀ ਹਾਜ਼ਰੀ 'ਚ ਮਹਿਲਾ ਦਾ ਪਰਸ ਅਤੇ ਹੋਰ ਜ਼ਰੂਰੀ ਸਾਮਾਨ ਵਾਪਸ ਕੀਤਾ, ਜਿਸ ਤੋਂ ਬਾਅਦ ਮਹਿਲਾ ਵੱਲੋਂ E-RIKSHA ਚਾਲਕ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ। E-RIKSHA ਚਾਲਕ ਵੱਲੋਂ ਦਿਖਾਈ ਗਈ ਇਮਾਨਦਾਰੀ ਦੀ ਪੁਲਿਸ ਅਧਿਕਾਰੀਆਂ ਵੱਲੋਂ ਵੀ ਹੌਸਲਾ ਅਫਜ਼ਾਈ ਕੀਤੀ ਗਈ ਤੇ ਕਿਹਾ ਕਿ ਸਮਾਜ ਦੇ ਹਰ ਇੱਕ ਵਿਅਕਤੀ ਨੂੰ ਹਮੇਸ਼ਾ ਇਮਾਨਦਾਰੀ ਵਾਲੀ ਜ਼ਿੰਦਗੀ ਹੀ ਬਤੀਤ ਕਰਨੀ ਚਾਹੀਦੀ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਦੀਪਕ ਆਦੀਆ ਜੀ। ਔਰ ਮੈਂ ਹੁਸ਼ਿਆਰਪੁਰ ਤੋਂ ਰਹਿਣ ਵਾਲਾ ਹਾਂ।
ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਇੱਕ ਲੇਡੀਜ਼ ਦਾ ਪਰਸ ਤੁਹਾਡੀ E-RIKSHA ਦੇ ਵਿੱਚ ਰਹਿ ਗਿਆ ਸੀ।
ਹਾਂਜੀ, ਸਾਡੀ ਰਿਕਸ਼ਾ ਦੇ ਵਿੱਚ ਰਹਿ ਗਿਆ ਸੀ ਪਰਸ ਜੀ। ਔਰ ਅਸੀਂ ਭਗਵਾਨ ਵਾਲਮੀਕੀ ਰਿਕਸ਼ਾ ਵੈਲਫੇਅਰ ਸੁਸਾਇਟੀ ਆ ਸਾਡੀ, ਹੁਸ਼ਿਆਰਪੁਰ ਬੱਸ ਸਟੈਂਡ ਤੋਂ ਅਸੀਂ ਚੱਲੀਦਾ ਜੀ। ਔਰ ਬਿਲਕੁਲ ਪਹਿਲੇ ਤਾਂ ਮੈਂ ਜਿੰਨੀ ਵੀ ਸਵਾਰੀ ਹੁਸ਼ਿਆਰਪੁਰ ਤੋਂ ਆਉਣ ਜਾਣ ਵਾਲੇ ਰਾਹਗੀਰ, ਮੈਂ ਸਾਰਿਆਂ ਨੂੰ ਇਹ ਸੁਚੇਤ ਕਰੂੰਗਾ ਕਿ ਤੁਸੀਂ ਅਗਰ E-RIKSHA 'ਚ ਸਫ਼ਰ ਕਰਨਾ ਹੁੰਦਾ ਹੈ, ਹਮੇਸ਼ਾ ਉਸੇ ਰਿਕਸ਼ਾ 'ਚ ਸਫ਼ਰ ਕਰਿਆ ਕਰੋ ਜਿਹੜਾ ਸੁਸਾਇਟੀ ਦਾ E-RIKSHA ਹੈਗਾ, ਚਾਹੇ ਉਹ ਭਗਵਾਨ ਵਾਲਮੀਕੀ ਰਿਕਸ਼ਾ ਵੈਲਫੇਅਰ ਸੁਸਾਇਟੀ ਹੋਵੇ, ਜਿਵੇਂ ਸਾਡੀ ਰਜਿਸਟਰਡ ਹੈ। ਔਰ ਜੇਕਰ ਤੁਸੀਂ ਸੁਸਾਇਟੀ ਦੇ ਕਿਸੇ E-ਰਿਕਸ਼ੇ 'ਚ ਸਫ਼ਰ ਕਰੋਗੇ, ਉੱਤੇ ਸਾਡਾ ਲੋਗੋ ਲੱਗਾ ਹੁੰਦਾ ਜੀ, 1 ਨੰਬਰ ਤੋਂ ਲੈ ਕੇ 100 ਨੰਬਰ ਤੱਕ ਸਾਡਾ ਲੋਗੋ ਨੰਬਰ ਛਪਿਆ ਆ। ਭਗਵਾਨ ਵਾਲਮੀਕੀ ਰਿਕਸ਼ਾ ਵੈਲਫੇਅਰ ਸੁਸਾਇਟੀ ਦਾ ਸਾਡਾ ਸਟਿੱਕਰ ਲੱਗਾ ਪਿਆ ਆ। ਤੁਸੀਂ ਉਹਦੇ ਵਿੱਚ ਸਫ਼ਰ ਕਰੋਗੇ, ਹਮੇਸ਼ਾ ਸੇਫ ਹੋ। ਸਾਡੀ ਲੇਡੀਜ਼ ਵੀ ਸੇਫ ਆ, ਬਜ਼ੁਰਗ ਵੀ ਸੇਫ ਆ। ਅਗਰ ਕੋਈ ਤੁਹਾਡਾ ਸਮਾਨ ਰਹਿ ਜਾਂਦਾ ਹੈ, ਤੇ ਉਹ ਵੀ ਸੇਫ ਹੈ ਜੀ। ਔਰ ਅੱਜ ਸਾਡੀ ਇੱਕ ਭੈਣ ਬੱਸ ਸਟੈਂਡ ਤੋਂ ਸ਼੍ਰੀ ਗੁਰੂ ਰਵਿਦਾਸ ਨਗਰ ਗੁੱਗੇ ਵਾਲੀ ਗਲੀ 'ਚ ਇਹ ਸਾਡੇ ਨਾਲ ਇਹਨਾਂ ਨੇ ਸਫ਼ਰ ਕੀਤਾ ਸੀ। ਇਹਨਾਂ ਦਾ ਪਰਸ ਸਾਡੇ E-ਰਿਕਸ਼ੇ ਦੇ ਵਿੱਚ ਰਹਿ ਗਿਆ ਸੀ ਔਰ E-RIKSHA ਚਾਲਕ ਸਾਡੇ ਸੋਮਨਾਥ ਜੀ ਚਲਾ ਰਹੇ ਸੀ ਔਰ ਉਸ ਪਰਸ ਦੇ ਵਿੱਚ 4500 ਰੁਪਿਆ ਸੀ ਭੈਣ ਜੀ ਉਹਨਾਂ ਦਾ, ਔਰ ਇੱਕ ਮੋਬਾਈਲ ਫੋਨ ਸੀ ਔਰ ਇਹਨਾਂ ਦੇ ਬਾਕੀ ਆਇਡੈਂਟੀ ਪ੍ਰੂਫ ਸੀ। ਉਹ ਅਸੀਂ ਸੁਭਾਸ਼ ਭਗਤ ਜੀ ਨਾਲ ਕੰਟੈਕਟ ਕਰਕੇ ਅੱਜ ਭੈਣ ਜੀ ਉਹਨਾਂ ਤੱਕ ਪਹੁੰਚਾਤੇ ਆ। ਔਰ SSP ਸਾਹਿਬ ਦੇ ਹੁਕਮਾਂ ਦੇ ਅਧੀਨ ਇਹ ਡੇਢ ਕੁ ਮਹੀਨਾ ਪਹਿਲਾਂ ਸਾਡੀ ਸੁਭਾਸ਼ ਭਗਤ ਜੀ ਔਰ ਟ੍ਰੈਫਿਕ ਇੰਚਾਰਜ ਸੁਰਿੰਦਰ ਜੀ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀ ਕਿ ਤੁਹਾਨੂੰ ਕੋਈ ਵੀ ਦਸਤਾਵੇਜ਼ ਮਿਲਦਾ ਹੈ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਔਰ ਮੈਂ ਐਸਐਸਪੀ ਸਾਹਿਬ ਹੁਸ਼ਿਆਰਪੁਰ ਦੀ ਪ੍ਰਸ਼ਾਸਨ ਦਾ ਔਰ ਸਾਡੇ ਸੁਭਾਸ਼ ਭਗਤ ਜੀ PCR incharge, Surinder Shinda ਜੀ ਟ੍ਰੈਫਿਕ ਇੰਚਾਰਜ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ ਔਰ ਅਸੀਂ ਇਹਨਾਂ ਦਾ ਹਮੇਸ਼ਾ ਇਦਾਂ ਹੀ ਸਾਥ ਦਿੰਦੇ ਰਵਾਂਗੇ।
ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਜੀ ਦੀ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਨਾ ਮੇਰਾ ਪਰਸ ਵਗੈਰਾ ਗੁੰਮ ਹੋ ਗਿਆ ਸੀਗਾ ਇਹਨਾਂ ਦੀ E-RIKSHA ਤੇ, ਤੇ ਮੈਨੂੰ ਮੇਰੇ ਤੱਕ ਇਹਨਾਂ ਨੇ ਪਹੁੰਚਾਇਆ। ਵੈਸੇ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਦੀ ਚੀਜ਼ ਵਾਪਸ ਕਰਦਾ ਨਹੀਂ ਹੈਗਾ, ਲੇਕਿਨ ਫਿਰ ਵੀ ਇਹਨਾਂ ਨੇ ਮੈਨੂੰ ਮੇਰੀ ਚੀਜ਼ ਮੈਨੂੰ ਪਹੁੰਚਾਈ। ਮੈਨੂੰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੀ ਹਾਂ।
ਜੋ ਵੀ ਡਾਕੂਮੈਂਟ ਸੀ ਸਭ ਉਹਦੇ ਵਿੱਚ ਤੁਹਾਨੂੰ ਮਿਲ ਗਏ?
ਹਾਂਜੀ, ਸਾਰੇ ਡਾਕੂਮੈਂਟਸ, ਪੈਸੇ ਵਗੈਰਾ, ਮੋਬਾਈਲ ਵਗੈਰਾ ਸਭ ਕੁਝ ਮਿਲ ਗਿਆ ਮੈਨੂੰ।
ਠੀਕ ਹੈ, ਕੀ ਕਹਿਣਾ ਚਾਹੋਗੇ ਇਦਾਂ ਦੇ, ਯਾਨੀ ਕਿ ਜੇਕਰ ਇਮਾਨਦਾਰੀ ਬਹੁਤ ਘੱਟ ਮਿਸਾਲ ਅੱਜ ਦੀ ਡੇਟ 'ਚ
ਹਾਂਜੀ, ਬਹੁਤ ਘੱਟ, ਬਹੁਤ ਘੱਟ ਲੋਕ ਹੁੰਦੇ ਆ ਜਿਹੜੀ ਚੀਜ਼ ਕਿਸੇ ਦੀ ਮਤਲਬ ਵਾਪਸ ਕਰਦੇ ਹੈਗੇ ਆ, ਨਹੀਂ ਤਾਂ ਅੱਜ ਦੇ ਟਾਈਮ ਦੇ ਵਿੱਚ ਕੋਈ ਪੁੱਛਦਾ ਵੀ ਨਹੀਂ ਹੈਗਾ। ਠੀਕ ਹੈ।
ਜੀ ਸਰ, ਅੱਜ ਇੱਕ ਪਰਸ ਗੁੰਮ ਹੋਣ ਦਾ E-RIKSHA ਦੇ ਵਿੱਚ ਰਹਿ ਗਿਆ ਸੀਗਾ, ਜਿਸ ਨੂੰ ਕਿ ਤੁਹਾਡੇ ਵੱਲੋਂ ਲੇਡੀਜ਼ ਦਾ ਡਰੈਸ ਵਗੈਰਾ ਲੱਭਿਆ ਗਿਆ ਤੇ ਉਹਨਾਂ ਨੂੰ ਵਾਪਸ ਕਰ ਰਹੇ ਹੋ ਅੱਜ।
ਹਾਂਜੀ, ਇਹ ਸਰ ਜਿਸ ਤਰ੍ਹਾਂ ਸੀ, ਮੈਂ ਪਹਿਲਾਂ ਹੀ ਦੱਸਣਾ ਚਾਹੁੰਦਾ ਆਪ ਜੀ ਦੀ ਜਾਣਕਾਰੀ ਵਾਸਤੇ ਕਿ ਲਗਭਗ ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਜੀ ਨੇ ਹਦਾਇਤਾਂ ਕੀਤੀਆਂ ਸੀ ਕਿ E-RIKSHA ਵਾਲਿਆਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਦੱਸਿਆ ਜਾਵੇ ਵੀ ਅਗਰ ਉਹਨਾਂ ਦੇ E-RIKSHA ਵਿੱਚ ਕਿਸੇ ਸਵਾਰੀ ਦਾ ਕੋਈ ਕੀਮਤੀ ਸਮਾਨ ਰਹਿ ਜਾਂਦਾ ਤੇ ਉਹ ਪੁਲਿਸ ਦੇ ਹਵਾਲੇ ਜਿਹੜਾ ਕੀਤਾ ਜਾਵੇ ਤਾਂ ਜੋ ਅਸਲ ਮਾਲਕ ਤੱਕ ਪਹੁੰਚਾਇਆ ਜਾ ਸਕੇ। ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਅੱਜ ਉਹ ਜਿਹੜੇ ਆਪਾਂ ਮਾਨਯੋਗ ਐਸਐਸਪੀ ਸਾਹਿਬ ਦੇ ਕਹਿਣ ਤੇ E-RIKSHA ਜਿਹੜੀ ਹੈਗੀ ਸਾਡੀ ਭਗਵਾਨ ਬਾਲਮਿਕ ਰਿਕਸ਼ਾ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਨਾਲ, ਉਹ ਹੁਣ ਬੂਰ ਲੱਗਾ ਉਹਨਾਂ ਨੂੰ। ਉਹਦੇ ਵਿੱਚ ਅੱਜ ਮੈਨੂੰ ਇਹਨਾਂ ਨੇ ਬਜਰੀਆ ਟੈਲੀਫੋਨ ਦੱਸਿਆ ਕਿ ਸਰ ਇੱਕ ਸਵਾਰੀ ਸੀਗੀ, ਲੇਡੀ ਸਵਾਰੀ, ਉਹਨਾਂ ਦਾ ਪਰਸ ਤੇ ਮੋਬਾਈਲ ਜਿਹੜਾ ਮੇਰੇ ਟੈਂਪੂ ਵਿੱਚ ਰਹਿ ਗਿਆ ਤੇ ਜਿਨ੍ਹਾਂ ਨੂੰ ਅਸੀਂ ਉਹਨਾਂ ਦਾ ਜਿਹੜਾ ਪਰਸ ਖੋਲ੍ਹਿਆ ਤੇ ਉਹਦੇ ਵਿੱਚੋਂ ਉਹਨਾਂ ਦਾ ਨੰਬਰ ਲੈ ਕੇ ਸਿਸਟਰ ਨੂੰ ਕਾਲ ਕੀਤੀ, ਉਹਨੂੰ ਆਪਣੇ ਕੋਲ ਅਸੀਂ ਬੁਲਾ ਲਿਆ, ਜਿਨ੍ਹਾਂ ਨੇ ਆਪਣਾ ਉਹ ਦੇਖਿਆ ਕਿ ਉਹਨਾਂ ਦਾ ਸਮਾਨ ਜਿਹੜਾ ਉਹਦੇ ਵਿੱਚ ਪੈਸੇ ਵੀ ਕਾਫੀ ਸੀਗੇ, ਉਹਨਾਂ ਦੇ ਚਲੋ ਪੈਸਾ ਤੇ ਕੀਮਤੀ ਹੈ ਹੀ ਹੈ, ਸਭ ਤੋਂ ਮਹਿੰਗੇ ਉਹਨਾਂ ਦੇ ਡਾਕੂਮੈਂਟ ਸੀਗੇ ਉਹ 'ਚ, ਜਦ ਕਿ ਲਗਭਗ 4-5 ਤਰ੍ਹਾਂ ਦੇ ਉਹਨਾਂ ਦੇ ATM card ਸੀਗੇ, ਉਹਨਾਂ ਦਾ ਆਧਾਰ ਕਾਰਡ ਸੀਗਾ, ਹੋਰ ਡਾਕੂਮੈਂਟ ਵੀ ਕਾਫੀ ਸੀਗੇ ਤੇ ਜੋ ਆਪਾਂ ਉਹਨਾਂ ਦੇ ਬੜੀ ਖੁਸ਼ੀ ਨਾਲ ਉਹਨਾਂ ਦੇ ਹਵਾਲੇ ਕਰ ਦਿੱਤਾ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਇੱਕ ਇਮਾਨਦਾਰੀ ਦੀ ਬੜੀ ਜਿੰਦਾ ਮਿਸਾਲ ਹੈ ਅੱਜ ਦੇ ਜ਼ਮਾਨੇ ਵਿੱਚ। ਔਰ E-RIKSHA ਮੈਂ ਜਦੋਂ ਆਦੀਆ ਸਾਹਿਬ ਨਾਲ ਗੱਲ ਕੀਤੀ, ਇਹਨਾਂ ਦੇ ਪ੍ਰਧਾਨ ਜੀ ਨਾਲ, ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਪਹਿਲਾਂ ਵੀ ਸਰ ਕਾਫੀ ਜਿਹੜੇ ਲੋਕਾਂ ਦਾ ਸਮਾਨ ਸੀ, ਗੋਲਡ ਵਗੈਰਾ ਤੱਕ, ਦੇਖੋ ਗੋਲਡ ਤੋਂ ਮਹਿੰਗਾ ਕੀ ਹੈ, ਗੋਲਡ ਤੋਂ ਉਹ ਵੀ ਆਪਾਂ ਲੋਕਾਂ ਦਾ ਘਰ ਜਾ ਕੇ ਵਾਪਸ ਕਰ ਚੁੱਕੇ ਹਾਂ।
3.5 ਲੱਖ ਰੁਪਏ ਦੀ ਗੋਲਡ।
ਇੱਕ ਉਹ ਜਿਹੜੀ ਗੋਲਡ ਸੀ ਉਹਦਾ ਲਗਭਗ ਜਿਹੜਾ ਮੁੱਲ ਸੀਗਾ ਕਰੀਬ 3.5 ਲੱਖ ਰੁਪਈਏ ਦਾ ਉਹਦਾ ਬਾਜ਼ਾਰ ਦਾ ਉਸ ਟਾਈਮ ਦਾ ਮੁੱਲ ਸੀਗਾ। ਤੇ ਮੈਂ ਆਦੀਆ ਜੀ ਦਾ, ਉਹਨਾਂ ਦੇ ਵਾਈਸ ਜਿਹੜੇ ਪ੍ਰਧਾਨ ਹੈ ਲਾਡੀ ਜੀ, ਤੇ ਨਾਲ ਕੀ ਨਾਮ ਤੁਹਾਡਾ ਜੀ?
ਸੋਮਨਾਥ ਜੀ।
ਸੋਮਨਾਥ ਜੀ, ਜਿਨ੍ਹਾਂ ਦਾ ਟੈਂਪੂ ਚਲਾ ਰਹੇ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਇਹਨਾਂ ਨੂੰ ਇਹ ਕਹਿੰਦੇ ਹਾਂ ਵੀ ਸ਼ਾਬਾਸ਼, ਤੁਸੀਂ ਇਸ ਸ਼ਹਿਰ ਦਾ ਨਾਮ ਰੌਸ਼ਨ ਕੀਤਾ, ਇਦਾਂ ਹੀ ਕਰਦੇ ਰਹੋਗੇ।
ਇੱਕ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇਹ ਤਾਂ ਚਲੋ ਇਹਨਾਂ ਦੀ ਇਮਾਨਦਾਰੀ ਹੈ ਕਿ ਇਹਨਾਂ ਨੇ ਆਪਣੇ ਆਪ ਵਾਪਸ ਕਰ ਦਿੱਤਾ।
ਹਾਂਜੀ, ਹਾਂ ਹਾਂ,
ਜੇਕਰ ਕਾਫੀ E-RIKSHA ਨੇ ਬਿਨਾਂ ਨੰਬਰ ਤੋਂ ਨੇ, ਕਾਫੀ ਘੁੰਮ ਰਹੇ ਨੇ, ਜੇਕਰ ਨਹੀਂ ਮਿਲਦਾ ਤੇ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ, ਸੁਚੇਤ ਰਹੋ ਆਪਣੇ ਆਪ ਸਫਰ ਕਰ?
ਹਾਂਜੀ। ਮੈਂ ਆਮ ਪਬਲਿਕ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਰਿਕਸ਼ਾ ਯੂਨੀਅਨ ਜਿਹੜੀਆਂ ਹੈਗੀਆਂ, ਜਿਹੜੀਆਂ ਰਜਿਸਟਰਡ ਹੈਗੀਆਂ ਯੂਨੀਅਨਾਂ, ਉਹਨਾਂ ਵਿੱਚ ਹੀ ਸਫ਼ਰ ਕੀਤਾ ਜਾਵੇ ਜਿਨ੍ਹਾਂ ਨੂੰ ਨੰਬਰ ਲੱਗਿਆ, ਦੂਸਰਿਆਂ ਵਿੱਚ ਨਾ ਕੀਤਾ ਜਾਵੇ, ਕਿ ਰੱਬ ਨਾ ਕਰੇ ਕੋਈ ਉਨੀ ਕੀ ਗੱਲ ਹੁੰਦੀ ਹੈ ਤਾਂ ਅਸੀਂ ਉਹਦੀ ਫੁਟੇਜ ਕਢਾ ਕੇ ਉਸ ਬੰਦੇ ਨੂੰ ਫੜ ਸਕਦੇ ਹਾਂ। ਇਸ ਕਰਕੇ ਵੱਧ ਤੋਂ ਵੱਧ ਇਹਨਾਂ ਵਿੱਚ ਹੀ ਸਫ਼ਰ ਕਰੋ, ਜਾਂ ਕਿ ਗਰੀਬ ਜਿਹੜੇ ਆਦਮੀ ਹੈ, ਇਮਾਨਦਾਰ ਆਦਮੀ ਹੈ, ਆਪਣੇ ਪਰਿਵਾਰ ਦਾ ਜਿਹੜਾ ਖਰਚਾ ਆਰਾਮ ਨਾਲ ਕਰ ਸਕਣ।